Punjab live ਅਠਾਸੀ ਚੈਨਲ ਤੇ ਤੁਹਾਡਾ ਸਵਾਗਤ ਹੈ। ਗੁਰੂ ਨਾਨਕ ਗਰਲ ਸੀਨੀਅਰ ਸੈਕੰਡਰੀ ਸਕੂਲ ਦੇ ਵਾਈਸ ਪ੍ਰਧਾਨ ਅਤੇ ਉੱਘੇ ਸਮਾਜ ਸੇਵਕ ਮੁਖਵੰਤ ਸਿੰਘ ਨਾਗੀ ਨੇ ਆਪਣੀ ਪੋਤਰੀ ਨਿਆਮਤ ਕੌਰ ਨਾਗੀ ਦਾ ਜਨਮ ਦਿਨ ਮਾਨਵਤਾ ਦੀ ਸੇਵਾ ਬਿਰਧ ਆਸ਼ਰਮ ਲੇਹਲ ਵਿਖੇ ਉੱਥੇ ਰਹਿੰਦੇ ਚੁਤਾਲੀ ਮੰਦਬੁੱਧੀ ਲਵਾਰਸ ਅਤੇ ਬਜ਼ੁਰਗਾਂ ਨਾਲ ਮਨਾਉਂਦੇ ਹੋਏ ਕੇਕ ਕੱਟਿਆ ਅਤੇ ਰਾਸ਼ਨ ਤੇ ਫਲ ਫਰੂਟ ਦਿੱਤਾ ਗਿਆ, ਜਦ ਕਿ ਉੱਥੇ ਇਨਵਰਟਰ ਲਗਾਉਣ ਲਈ ਇਕੱਤੀ ਸੌ ਰੁਪਏ ਦਾਨ ਦਿੱਤੇ। ਮੁਖਵੰਤ ਸਿੰਘ ਨਾਗੀ ਨੇ ਕਿਹਾ ਕਿ ਆਪਣੀ ਪੋਤਰੀ ਦਾ ਜਨਮ ਦਿਨ ਮਾਨਵਤਾ ਦੀ ਸੇਵਾ ਬਿਰਧ ਆਸ਼ਰਮ ਵਿਖੇ ਮਨਾਉਣ ਨਾਲ ਮਨ ਨੂੰ ਸਕੂਨ, ਸ਼ਾਂਤੀ ਅਤੇ ਵੱਖਰੇ ਤਰ੍ਹਾਂ ਦੀ ਖੁਸ਼ੀ ਮਿਲੀ ਹੈ, ਜਿਸ ਨੂੰ ਸ਼ਬਦਾਂ ਵਿੱਚ ਬਿਆਨ ਕਰਨਾ ਔਖਾ ਹੈ। ਸੁਪੁੱਤਰੀ ਨਿਆਮਤ ਕੌਰ ਨਾਗੀ ਦੇ ਪਿਤਾ ਜਗਜੀਤ ਸਿੰਘ ਨਾਗੀ ਅਤੇ ਮਾਤਾ ਪ੍ਰਭਜੋਤ ਕੌਰ ਨਾਗੀ ਨੇ ਆਪਣੇ ਪਿਤਾ ਮੁਖਵੰਤ ਸਿੰਘ ਨਾਗੀ ਦੇ ਇਸ ਨੇਕ ਉਪਰਾਲੇ ਦੀ ਸ਼ਲਾਘਾ ਕਰਦਿਆਂ ਕਿਹਾ ਕਿ ਮਾਨਵਤਾ ਦੀ ਸੇਵਾ ਬਿਰਧ ਆਸ਼ਰਮ ਲੇਹਲ ਵਿਖੇ ਉੱਥੇ ਦੀ ਜ਼ਰੂਰਤ ਅਨੁਸਾਰ ਭਵਿੱਖ ਵਿੱਚ ਵੀ ਸੇਵਾ ਭੇਜਦੇ ਰਹਿਣਗੇ। ਇਸ ਮੌਕੇ ਤੇ ਨਗਰ ਕੌਂਸਲ ਪ੍ਰਧਾਨ ਅਸ਼ਵਨੀ ਦੁੱਗਲ, ਸਾਬਕਾ ਪ੍ਰਧਾਨ ਸਤੀਸ਼ ਕੁਮਾਰ ਬਿੱਟੂ, ਪ੍ਰਿੰਸੀਪਲ ਰਣਧੀਰ ਕੌਰ ਨੇ ਨਾਗੀ ਪਰਿਵਾਰ ਦੇ ਨਿਵੇਕਲੇ ਢੰਗ ਨਾਲ ਜਨਮ ਦਿਨ ਮਨਾਉਣ ਦੀ ਪ੍ਰਸ਼ੰਸਾ ਕੀਤੀ ਅਤੇ ਸਮੁੱਚੇ ਨਾਗੀ ਪਰਿਵਾਰ ਨੂੰ ਨਿਆਮਤ ਕੌਰ ਨਾਗੀ ਦੇ ਜਨਮ ਦਿਨ ਦੀ ਵਧਾਈ ਦਿੱਤੀ। ਇਸ ਮੌਕੇ ਤੇ ਮਾਨਵਤਾ ਦੀ ਸੇਵਾ ਬਿਰਧ ਆਸ਼ਰਮ ਲੇਹਲ ਦੇ ਮੁੱਖ ਸੇਵਾਦਾਰ ਪੰਕਜ ਸਿੰਘ ਲੇਹਲ ਨੇ ਨਾਗੀ ਪਰਿਵਾਰ ਸਮੇਤ ਪਹੁੰਚੀਆਂ ਸ਼ਖਸੀਅਤਾਂ ਦਾ ਧੰਨਵਾਦ ਕੀਤਾ। ਇਸ ਮੌਕੇ ਤੇ ਮੈਡਮ ਨਵਨੀਤ ਕੌਰ, ਕੁਲਭੂਸ਼ਣ ਭੰਡਾਰੀ, ਜੋਨੀ ਨਾਗੀ, ਨਵ ਬਿੱਟੂ ਸਲਵਾਨ, ਵਿਨੋਦ ਸ਼ਰਮਾ ਆਦਿ ਤੋਂ ਇਲਾਵਾ ਹੋਰ ਹਾਜ਼ਰ ਸਨ। ਦੇਖੋ ਧਾਰੀਵਾਲ ਤੋਂ ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ। ਹਾਂਜੀ ਨਾਗੀ ਸਾਹਿਬ, ਅੱਜ ਬਿਰਧ ਆਸ਼ਰਮ ਲੇਹਲ ਵਿਖੇ ਪਹੁੰਚੇ ਹੋ ਆਪਣੀ ਪੋਤਰੀ ਦਾ ਜਨਮ ਦਿਨ ਸੈਲੀਬ੍ਰੇਟ ਕਰਨ ਵਾਸਤੇ, ਤੇ ਕੀ ਕਹਿਣਾ ਚਾਹੁੰਦੇ ਤੇ ਕਿੱਥੋਂ ਤੁਹਾਨੂੰ ਪ੍ਰੇਰਣਾ ਮਿਲੀ ਹੈ ਜੀ?
ਮੈਂ ਮੁਖਵੰਤ ਸਿੰਘ ਨਾਗੀ, vice president, Guru Nanak girl senior secondary school. ਸਾਰਿਆਂ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਨੂੰ ਇਹ ਪ੍ਰੇਰਨਾ ਜਿਹੜੀ ਆ ਫੇਸਬੁੱਕ ਤੇ ਸਰਦਾਰ ਕੁਲਵੰਤ ਸਿੰਘ ਜੀ, ਜਿਹੜੇ ਐਕਸੀਡੈਂਟ ਜਿਨ੍ਹਾਂ ਦੀ ਡੈਥ ਹੋ ਗਈ ਸੀ, ਉਹਨਾਂ ਨੇ ਇੱਥੇ ਆਣ ਕੇ ਪ੍ਰਧਾਨ ਜੀ ਦੁੱਗਲ ਜੀ ਸੇ ਨਾਲ ਮਨਾਇਆ ਤੇ ਉੱਥੋਂ ਵੇਖ ਕੇ ਮੈਨੂੰ ਇਹ ਪ੍ਰੇਰਨਾ ਮਿਲੀ ਸੀ। ਮੇਰੇ ਬੇਟੇ ਦਾ ਫੋਨ ਆਇਆ ਵੀ ਤੁਸੀਂ ਆਪਣੀ ਦੁਕਾਨ ਦੇ ਉੱਤੇ ਕੜ੍ਹੀ ਚੌਲ ਦਾ ਲੰਗਰ ਲਾਉਣਾ ਹੈ, ਲੇਕਿਨ ਮੈਂ ਉਹਨੂੰ ਕਿਹਾ ਵੀ ਮੈਂ ਕਿਹਾ ਉਹਦੇ ਨਾਲੋਂ ਵੱਧ ਜਿਹੜੀ ਸਾਰਿਆਂ ਨਾਲੋਂ ਵਧੀਆ ਸੇਵਾ ਜਿਹੜੀ ਆ, ਆਪਾਂ ਬਿਰਧ ਆਸ਼ਰਮ ਜਾ ਕੇ ਉੱਥੇ ਰਾਸ਼ਨ ਪਾਣੀ ਦੇ ਕੇ ਤੇ ਉੱਥੇ ਜਾ ਕੇ ਤੇ ਮਨਾਈਏ ਜਾ ਕੇ। ਤੇ ਉਹ ਬੱਚਾ ਮੇਰਾ ਇਸ ਗੱਲ ਨਾਲ ਸਹਿਮਤ ਹੋ ਗਿਆ।
ਤੇ ਮੈਂ ਇਸ ਦੇ ਨਾਲ ਸਾਰੇ ਸਮਾਜ ਨੂੰ, ਆਪਣੇ ਇਲਾਕਾ ਨਿਵਾਸੀਆਂ ਨੂੰ ਅਪੀਲ ਕਰਦਾ ਹਾਂ ਵੀ ਕੋਈ ਵੀ ਆਪਾਂ ਇਹੋ ਜਿਹਾ ਦਿਨ ਮਨਾਈਏ ਤੇ ਉਹ ਆਪਾਂ ਇੱਥੇ ਆਣ ਕੇ ਇਹਨਾਂ ਭੈਣ ਭਰਾਵਾਂ ਦੇ ਨਾਲ ਜਿਹੜੇ ਇੱਥੇ ਬੇਸਹਾਰਾ ਬੈਠੇ ਨੇ, ਇਹਨਾਂ ਦੇ ਨਾਲ ਮਨਾਈਏ, ਤਾਂ ਕਿ ਇਹਨਾਂ ਦਾ ਵੀ ਹੌਸਲਾ ਵਧੇ। ਔਰ ਜਿਹੜੀ ਇਸ ਸੰਸਥਾ ਨੂੰ ਚਲਾ ਰਹੇ ਨੇ, ਮੈਂ ਉਹਨਾਂ ਦਾ ਵੀ ਤਹਿ ਦਿਲੋਂ ਇੰਨਾ ਕੁ ਧੰਨਵਾਦੀ ਹਾਂ ਕਿ ਉਹਨਾਂ ਨੇ ਐਡਾ ਵੱਡਾ ਇਹ ਉਪਰਾਲਾ ਕੀਤਾ ਹੋਇਆ ਤੇ ਐਡਾ ਖਰਚਾ ਕਰ ਰਹੇ ਨੇ। ਔਰ ਮੈਂ ਫਿਰ ਇੱਕ ਵਾਰੀ ਆਪਣੇ ਸਮਾਜ ਨੂੰ ਸਾਰਿਆਂ ਨੂੰ ਇਹ ਬੇਨਤੀ ਕਰਾਂਗਾ ਕਿ ਕੋਈ ਵੀ ਜਿਹੜਾ ਰੰਗ ਤੁਸੀਂ ਢੰਗ ਜਾਂ ਮਨਾਉਣਾ ਹੈ ਦਿਨ, ਉਹ ਆਣ ਕੇ ਇੱਥੇ ਮਨਾਈਏ ਤਾਂ ਕਿ ਅਸੀਂ ਇਹਨਾਂ ਦੀ ਸੇਵਾ ਕਰ ਸਕੀਏ। ਇਸ ਦੇ ਨਾਲ ਹੀ ਜਿਹੜੇ ਮੇਰੇ ਵੀਰ ਜੀ ਆ ਪੰਕਜ ਪੁੱਤਰ ਖਲੋਤਾ ਹੋਇਆ ਵਾ, ਮੈਂ ਇਹਨਾਂ ਦੀ ਵੀ ਬਹੁਤ ਸ਼ਲਾਘਾ ਕਰਦਾ ਹਾਂ ਵੀ ਜਿਹੜੇ ਇਸ ਕੰਮ ਨੂੰ ਇਹਨਾਂ ਨੇ ਉਪਰਾਲਾ ਬੰਨਿਆ ਹੋਇਆ ਵਾ ਤੇ ਇਸ ਕੰਮ ਨੂੰ ਇਹ ਚਲਾ ਰਹੇ ਨੇ। ਮੈਂ ਇੱਕ ਵਾਰੀ ਫੇਰ ਆਪਣੇ ਸਾਰੇ ਆਏ ਹੋਏ ਸੱਜਣਾਂ ਦਾ, ਦੁੱਗਲ ਜੀ, ਕੁਲਭੂਸ਼ਣ ਜੀ, ਪ੍ਰਧਾਨ ਜੀ, ਭੰਡਾਰੀ ਸਾਹਿਬ ਔਰ ਮੇਰੇ ਨਾਲ ਹਰਜਿੰਦਰ ਸਿੰਘ ਜੀ, ਮੇਰੇ ਮੈਡਮ ਸਕੂਲ ਦੇ ਪ੍ਰਿੰਸੀਪਲ, ਉਹਨਾਂ ਦੇ ਨਾਲ ਟੀਚਰ ਆਏ ਹੋਏ ਨੇ, ਮੈਂ ਸਾਰਿਆਂ ਦਾ ਧੰਨਵਾਦ ਕਰਦਾ ਹਾਂ ਕਿ ਜਿਨ੍ਹਾਂ ਨੇ ਮੇਰੇ ਲਈ ਇਹ ਕੀਮਤੀ ਸਮਾਂ ਕੱਢ ਕੇ ਇੱਥੇ ਇਸ ਪ੍ਰੋਗਰਾਮ ਬੱਚੀ ਦੇ ਜਨਮ ਦਿਨ ਲਈ ਇੱਥੇ ਆਣ ਕੇ ਤੇ ਜਮ੍ਹਾਂ ਹੋਏ ਹਨ। ਤੇ ਮੈਂ ਅੱਜ ਆਪਣੇ ਵੱਲੋਂ ਸਾਰਿਆਂ ਨੂੰ ਫੇਰ ਇਸ ਗੱਲ ਦੀ ਵਧਾਈ ਦਿੰਦਾ ਹਾਂ ਆਪਣੀ ਪੋਤਰੀ ਦੇ ਜਨਮ ਦਿਨ ਦੇ ਉੱਤੇ। ਉਹ ਬਾਰਾਂ ਸਾਲ ਦੀ ਹੋ ਗਈ ਹੈ, ਹੁਣ ਤੇਰਾਂ ਸਾਲ ਦੀ ਹੋਈ ਹੈ। ਤੇ ਮੈਂ ਸਾਰੇ ਅੱਗੇ ਬੇਨਤੀ ਕਰਦਾ ਹਾਂ ਵੀ ਉਹਨਾਂ ਦੇ ਉਹਨਾਂ ਦੇ ਲਈ ਅਰਦਾਸ ਕਰਨ ਕਿ ਉਹ ਪਰਿਵਾਰ ਅੱਗੇ ਵਧੇ ਫੁੱਲੇ ਤੇ ਹੋਰ ਮਿਹਨਤ ਤੇ ਤਰੱਕੀ ਕਰੇ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਫਤਿਹ। ਅੱਜ ਅਸੀਂ ਬਿਰਧ ਆਸ਼ਰਮ ਲੇਲ, ਜਿਹਦਾ ਨਾਮ ਮਾਨਵਤਾ ਦੀ ਸੇਵਾ ਸੁਸਾਇਟੀ ਆ, ਜੋ ਕਿ ਸਾਡੇ ਬਹੁਤ ਹੀ ਹੋਣਹਾਰ ਨੌਜਵਾਨ ਮੁੰਡਾ ਸਿੱਖ ਵੈਲਫੇਅਰ ਸੁਸਾਇਟੀ ਦੇ ਪੰਕਜ ਜੀ ਚਲਾ ਰਹੇ ਨੇ। ਤੇ ਅੱਜ ਸਾਡੇ ਬਹੁਤ ਹੀ ਅੱਛੇ ਸਮਾਜ ਸੇਵੀ, ਸਾਡੇ ਜ਼ਿਲ੍ਹੇ 'ਚ ਮੰਨੇ ਦੇ ਨਾਗੀ ਸਾਹਿਬ ਮੁਖਵੰਤ ਸਿੰਘ ਨਾਗੀ, ਉਹਨਾਂ ਦਾ ਬੜਾ ਹੀ ਅੱਛਾ ਉਪਰਾਲਾ ਵੀ ਉਹਨਾਂ ਦੀ ਪੋਤਰੀ ਦਾ ਅੱਜ ਜਨਮ ਦਿਨ ਆ, ਜੋ ਕਿ ਬੱਚੀ ਆਸਟ੍ਰੇਲੀਆ ਬੈਠੀ ਹੈ। ਤੇ ਉਹਨਾਂ ਦਾ ਇਹ ਉਪਰਾਲਾ ਵੀ ਐਸੀ ਜਿਹੜਾ ਜਨਮ ਦਿਨ ਆ, ਦੇਖੋ ਕਾਫੀ ਉਹ ਲੈ ਕੇ ਆਏ ਆ, ਫਲ ਫਰੂਟ ਲੈ ਕੇ ਆਏ ਆ, ਮਠਿਆਈ ਲੈ ਕੇ ਆਏ ਆ, ਫਿਰ ਆ ਰਾਸ਼ਨ ਲੈ ਕੇ ਆਏ ਆ। ਚੁਤਾਲੀ ਲੋਕ ਨੇ ਜਿਹੜੇ ਕੁਛ ਜਿਨ੍ਹਾਂ ਚੋਂ ਮੰਦਭਾਗੀ ਨੇ, ਕੋਈ ਕਾਫੀ ਬਜ਼ੁਰਗ ਹੋ ਚੁੱਕੇ ਨੇ, ਤੇ ਇਹ ਇੱਥੇ ਇਹਨਾਂ ਦੀ ਦੇਖਭਾਲ ਕਰਦੇ ਨੇ। ਤੇ ਮੈਂ ਬਹੁਤ ਹੀ ਅੱਛਾ ਨਾਗੀ ਸਾਹਿਬ ਦਾ ਉਪਰਾਲਾ ਵਾ ਵੀ ਜਿਹੜਾ ਆਪਣੀ ਪੋਤਰੀ ਦਾ ਜਨਮ ਦਿਨ ਇਸ ਤਰ੍ਹਾਂ ਮਨਾ ਰਿਹਾ ਵੀ ਇੱਥੇ ਕੇਕ ਕੱਟ ਰਹੇ ਆ, ਇਹਨਾਂ ਨੂੰ ਮਠਿਆਈ ਦੇ ਰਹੇ ਆ, ਇਹਨਾਂ ਦੀਆਂ ਅਸੀਸਾਂ ਪ੍ਰਾਪਤ ਕਰ ਰਹੇ ਨੇ। ਮੈਂ ਸ਼ਹਿਰ ਵਾਸੀਆਂ ਨੂੰ ਇਹੋ ਹੀ ਅਪੀਲ ਕਰਾਂਗਾ ਵੀ ਇਸ ਤਰ੍ਹਾਂ ਹੀ ਸਾਨੂੰ ਆਪਣੇ ਬੱਚਿਆਂ ਦਾ, ਸਾਡੇ ਬਜ਼ੁਰਗਾਂ ਦਾ ਕੋਈ ਵੀ ਦਿਨ ਤਿਉਹਾਰ ਹੁੰਦਾ ਤੇ ਅਸੀਂ ਇਸ ਤਰ੍ਹਾਂ ਹੀ ਮਨਾਈਏ। ਜਿਹੜੇ ਇਹ ਚੁਤਾਲੀ ਇੱਥੇ ਬਿਰਧ ਆਸ਼ਰਮ ਦੇ ਵਿੱਚ, ਸਾਡੇ ਜ਼ਿਲ੍ਹੇ 'ਚ ਦਾ ਨਾਮ ਆ ਬਿਰਧ ਆਸ਼ਰਮ ਦਾ, ਮਾਨਵਤਾ ਦੀ ਸੇਵਾ। ਇਹ ਪੰਕਜ ਜੀ ਦੀ ਸੁਸਾਇਟੀ ਬਹੁਤ ਅੱਛੀ ਹੈ, ਇਹ ਬੜੇ ਸੱਚੇ ਮਨ ਦੇ ਨਾਲ ਇਹਨਾਂ ਦੀ ਸੇਵਾ ਕਰਦੇ ਪਏ ਨੇ। ਤੇ ਜਿਸ ਤਰ੍ਹਾਂ ਅੱਜ ਨਾਗੀ ਸਾਹਿਬ ਤੁਸੀਂ ਜਾਣਦੇ ਹੀ ਹੋ ਵੀ ਬਹੁਤ ਹੋਣਹਾਰ ਨੇ, ਇਹਨਾਂ ਨੇ ਬੜੇ ਹੀ ਸਮਾਜ ਸੇਵੀ ਕੰਮ ਕਰਦੇ ਨੇ। ਤੁਸੀਂ ਦੇਖਿਆ ਹੋਊਗਾ ਕਈ ਵਾਰੀ ਅਕਸਰ ਆਪਣੇ ਜਿਸ ਤਰ੍ਹਾਂ ਲੰਗਰ ਲਾਉਂਦੇ ਆ, ਫਿਰ ਪੌਦੇ ਲਾਉਂਦੇ ਆ, ਆਲਾ ਦੁਆਲਾ ਸਾਫ਼ ਵੀ ਕਰਵਾਉਂਦੇ ਆ, ਤੇ ਬਹੁਤ ਅੱਛੇ ਕੰਮ ਕਰਦੇ। ਜਿਹੜਾ ਇਹਨਾਂ ਨੇ ਇਹ ਉਪਰਾਲਾ ਕੀਤਾ, ਇਹ ਬਹੁਤ ਸ਼ਲਾਘਾਯੋਗ ਆ। ਮੈਂ ਵਾਹਿਗੁਰੂ ਦੇ ਅੱਗੇ ਪ੍ਰਾਰਥਨਾ ਕਰਨਾ ਵੀ ਇਹਨਾਂ ਦੀ ਬੱਚੀ ਦੇ ਤੇ ਇਹਨਾਂ ਦੇ ਪਰਿਵਾਰ ਤੇ ਅਪਾਰ ਕਿਰਪਾ ਬਣਾ ਕੇ ਰੱਖੇ ਤਾਂ ਕਿ ਬੱਚੀ ਨੂੰ ਤੰਦਰੁਸਤੀ ਦੇ, ਪੜ੍ਹੇ ਲਿਖੇ ਦੇ ਆਪਣੇ ਇਲਾਕਾ ਧਾਰੀਵਾਲ ਸ਼ਹਿਰ ਦਾ ਹੋਰ ਨਾਂ ਉੱਚਾ ਕਰ ਸਕੇ।
ਅਹ ਅੱਜ ਦੇ ਪ੍ਰੋਗਰਾਮ ਸਾਰੇ ਜਿੰਨੇ ਵੀ ਨਾਗੀ ਸਾਹਿਬ ਦੇ ਨਾਲ ਤੇ ਨਾਗੀ ਸਾਹਿਬ ਦੇ ਸਾਥੀ ਆਏ ਆ, ਮੈਂ ਉਹਨਾਂ ਦਾ ਇੱਥੇ ਪਹੁੰਚਣ ਤੇ ਵੀ ਧੰਨਵਾਦ ਕਰਦਾ। ਬੋਲੋ ਜੈ ਸ਼੍ਰੀ ਰਾਮ। ਤੇ ਜਿਹੜਾ ਉਪਰਾਲਾ ਅੱਜ ਮਾਨਵਤਾ ਦੀ ਸੇਵਾ ਨੇ ਕੀਤਾ ਵਾ, ਇਹਨਾਂ ਵਾਸਤੇ ਮੈਂ ਇਹੀ ਚਾਹੁੰਦਾ ਵੀ ਅਸੀਂ ਜਿਹੜਾ ਇੱਥੇ ਪ੍ਰੋਗਰਾਮ ਅੱਜ ਵੇਖਿਆ, ਅਸੀਂ ਕਹਿੰਦੇ ਆ ਵੀ ਸਾਡੇ ਜਿਹੜੇ ਵੀ ਇੱਥੇ ਸੱਜਣ ਆਏ ਆ, ਉਹਨਾਂ ਨੂੰ ਚੰਗਾ ਮਾੜਾ ਅਹ ਵਿਆਹ ਸ਼ਾਦੀ ਦਾ ਕੋਈ ਵੀ ਕੰਮ ਜਿਹਦੇ 'ਚ ਸਾਡਾ ਵਾਧਾ ਘਾਟਾ ਹੋ ਸਕੇ, ਇੱਥੇ ਇਹਨਾਂ ਦੀ ਸੇਵਾ ਕਰਨੀ ਚਾਹੀਦੀ ਆ। ਔਰ ਵੱਧ ਤੋਂ ਵੱਧ ਜਿੰਨਾ ਵੀ ਇੱਥੇ ਕੋਈ ਅਸੀਂ ਸ਼ਹਿਰ ਵਾਲੇ ਜਾਂ ਸੱਜਣ ਬੇਲੀ ਜਿਹੜੇ ਇੱਥੇ ਆਏ ਵੀ ਜਾ ਕੇ ਲੋਕਾਂ ਨੂੰ ਦੱਸਣ ਵੀ ਉੱਥੇ ਜਿਹੜਾ ਬਿਰਧ ਆਸ਼ਰਮ ਬਣਿਆ ਵਾ, ਉੱਥੇ ਜਾ ਕੇ ਸੇਵਾ ਕਰਨ ਦਾ ਮੌਕਾ ਮਿਲੇ। ਤੇ ਨਾਲ ਹੀ ਬਿਰਧ ਆਸ਼ਰਮ ਦੀ ਸੇਵਾ ਕਰੋ ਤੇ ਨਾਲ ਹੀ ਇੱਥੇ ਕੋਈ ਇਹਨਾਂ ਨੂੰ ਜਿਸ ਤਰ੍ਹਾਂ ਦੀ ਵੀ ਕੋਈ ਚੀਜ਼ ਦੀ ਲੋੜ ਹੋਵੇ, ਉਹ ਉਹਦੇ ਮੁਤਾਬਕ ਇੱਥੇ ਪਹੁੰਚਾਉਣੀ ਚਾਹੀਦੀ ਆ। ਮੈਂ ਇਸੇ ਨਾਲ ਹੀ ਇਹ ਕਹਿਣਾ ਵੀ ਜਿਹੜੀ ਸਾਡੀ ਬੇਟੀ ਆਸਟ੍ਰੇਲੀਆ ਵਿੱਚ ਔਰ ਮ- ਕਿ ਨਾ ਮੁਖਵੰਤ ਸਿੰਘ ਨਾਗੀ, ਇਹਨਾਂ ਦੇ ਪਰਿਵਾਰ ਨੂੰ ਤਾਂ ਸੁਖੀਆਂ ਤੇ ਖੁ- ਖੁਸ਼ੀਆਂ ਦਾ ਖੇੜਾ ਬਖਸ਼- ਬਖਸ਼ੇ ਤੇ ਨਾਲ ਹੀ ਇਹਨਾਂ ਨੂੰ ਮੈਂ ਵਧਾਈ ਦਿੰਦਾ ਬੱਚੇ ਦੀ ਜਨਮ ਦਿਨ ਦੀ। ਜੈ ਸ਼੍ਰੀ ਰਾਮ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਸਾਡੇ ਕੋਲ ਸ਼ਹਿਰ ਧਾਰੀਵਾਲ ਦੀਆਂ ਸੰਗਤਾਂ ਪਹੁੰਚੀਆਂ ਨੇ। ਸਾਡੇ ਪ੍ਰਧਾਨ ਸਾਹਿਬ ਦੁੱਗਲ ਸਾਹਿਬ, ਹੋਰ ਸਾਡੇ ਸਾਰੇ ਸਤਿਕਾਰਯੋਗ ਮੈਡਮ ਪ੍ਰਿੰਸੀਪਲ ਸਰਦਾਰ ਮੁਖਵੰਤ ਸਿੰਘ ਜੀ ਨਾਗੀ, ਇਹ ਆਪਣੀ ਪੋਤਰੀ ਦਾ ਜਨਮ ਦਿਨ ਨਿਆਮਤ ਕੌਰ ਦਾ ਮਨਾਉਣ ਆਏ ਨੇ ਜੀ। ਇਹਨਾਂ ਦੀ ਪੋਤਰੀ ਆਸਟ੍ਰੇਲੀਆ 'ਚ ਰਹਿ ਰਹੇ ਨੇ। ਇਹਨਾਂ ਦੇ ਪਰਿਵਾਰ ਵੱਲੋਂ ਇਸ ਵਾਰੀ ਜਿਹੜਾ ਇਹ ਉਪਰਾਲਾ ਕੀਤਾ ਗਿਆ ਵਾ, ਬਹੁਤ ਬਹੁਤ ਧੰਨਵਾਦ ਕਰਦੇ ਸਾਰੇ ਪਰਿਵਾਰ ਦਾ। ਇਸ ਤਰ੍ਹਾਂ ਦੀ ਸਾਰੇ ਹੀ ਪਰਿਵਾਰਾਂ ਨੂੰ ਸੋਚ ਲਿਆਉਣੀ ਚਾਹੀਦੀ ਆ ਕਿ ਜਿਹੜੇ ਆਪਣੇ ਬੱਚਿਆਂ ਦੇ ਜਨਮ ਦਿਨ ਹੋ ਗਏ ਜਾਂ ਜਿਹੜੇ ਹੋਰ ਵੀ ਖੁਸ਼ੀ ਦੇ ਪ੍ਰੋਗਰਾਮ ਹੋ ਗਏ, ਉਹ ਸਾਨੂੰ ਇਸ ਤਰ੍ਹਾਂ ਸਾਡੇ ਜਿਹੜੇ ਰਹਿ ਰਹੇ ਬਜ਼ੁਰਗਾਂ ਨਾਲ, ਬੇਸਹਾਰਾ ਬਜ਼ੁਰਗ, ਲਵਾਰਸ, ਇਹਨਾਂ ਨਾਲ ਮਨਾਉਣੇ ਚਾਹੀਦੇ ਆ। ਇਸ ਤੋਂ ਇਲਾਵਾ ਵੀ ਸਾਨੂੰ ਜੇ ਆਪਾਂ ਆਸ-ਪਾਸ ਸਾਡੇ ਰਹਿ ਰਹੇ ਲੋੜਵੰਦ ਪਰਿਵਾਰ ਜਿਹੜੇ ਆ, ਕਿਤੇ ਵੀ ਆ, ਕਿਤੇ ਵੀ ਇਨਸਾਨ ਰਹਿ ਰਿਹਾ ਵਾ, ਉਹਨਾਂ ਨੂੰ ਆਪਾਂ ਸਾਂਝਾ ਕਰਕੇ ਮਨਾ ਸਕਦੇ ਆ। ਸਾਨੂੰ ਆਪਣੇ ਸਮਾਜ ਵਿੱਚ ਜਿਹੜੇ ਚੱਲਦੇ ਭਲਾਈ ਦੇ ਕਾਰਜ, ਬਲੱਡ ਕੈਂਪ ਜਾਂ ਹੋਰ ਵਾਤਾਵਰਨ ਨੂੰ ਸਿਆ- ਸਾਂਭ ਸੰਭਾਲ ਲਈ, ਇੱਦਾਂ ਦੇ ਉਪਰਾਲਿਆਂ ਨਾਲ ਸਾਨੂੰ ਜਿਹੜੇ ਆਪਣੇ ਖੁਸ਼ੀਆਂ ਸਾਂਝ ਪਾਉਣੀ ਚਾਹੀਦੀ ਆ। ਮੈਂ ਸਾਰੇ ਹੀ ਪ੍ਰਬੰਧਕਾਂ ਦਾ, ਸਾਰੇ ਹੀ ਸ਼ਹਿਰ ਵਾਸੀਆਂ ਦਾ ਧੰਨਵਾਦ ਕਰਦਾ ਵਾਂ, ਇੱਥੇ ਸਮਾਂ ਕੱਢ ਕੇ ਆਪਣੇ ਰੁਝੇਵਿਆਂ 'ਚੋਂ ਆਏ ਨੇ। ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।